Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਿਰ ਤੋਂ ਸਵਾਗਤ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਤੁਹਾਨੂੰ ਪਤਾ ਹੈ ਕਿ ਠੰਡ ਜਿਹੜਾ ਹੈਗੀ, ਠੰਡ ਸ਼ੁਰੂ ਹੋ ਚੁੱਕੀ ਹੋਈ ਹੈ ਤੇ ਕਾਫੀ ਠੰਡ ਸਾਡੇ ਤੇ ਧੁੰਦ ਬਹੁਤ ਜ਼ਿਆਦਾ ਪਈ, ਧੁੱਪ ਦਾ ਕੋਈ ਨਿਸ਼ਾਨ ਨਾਮ ਨਿਸ਼ਾਨ ਨਹੀਂ ਹੈਗਾ, ਧੁੰਦ ਕਾਫੀ ਪਈ। ਆਪਾਂ ਅੰਦਰ ਹੈਗੇ ਆ ਤੇ ਮੈਂ ਹੁਣ ਰੋਟੀ ਬਣਾ ਕੇ ਹਟੀ ਆ, ਕਿਉਂਕਿ ਸਾਡੀ ਜਿਹੜੀ ਗੁੜੀਆ ਮਨਵੀਰ ਕੌਰ ਸਾਡੀ ਸੁੱਤੀ ਪਈ ਸੀਗੀ ਤੇ ਮੈਂ ਫਟਾਫਟ ਲਾਹਾ ਲਿਆ ਤੇ ਰੋਟੀ ਬਣਾਈ। ਤੇ ਅੱਜ ਸਰਬ ਨੇ ਜਾਣਾ ਹੈਗਾ ਵੀਡੀਓ ਬਣਾਉਣ ਵਾਸਤੇ ਤੇ ਵੀਡੀਓ ਸਾਡੇ ਚੈਨਲ ਤੇ ਬਣੇਗੀ ਹਰੀ ਸਿੰਘ ਵਲੌਗ, ਜਿਹੜਾ ਮਾਰਕੀਟ ਵਲੌਗ ਸਾਡੇ ਬਣਦੇ ਉੱਤੇ ਬਣੇਗੀ। ਤੇ ਇਹ ਸਾਡਾ ਮੈਂ ਅੱਜ ਦੇਖਦੀ ਘਰ ਹੈਗੀ ਸੀ ਤੇ ਮੈਂ ਚੱਲ ਅੱਜ ਮੈਂ ਸ਼ੁਰੂ ਕਰਦੀ ਹੈਗੀ ਇਹ ਵੀਡੀਓ। ਤੇ ਇੱਧਰ ਦੇਖੋ ਜੀ, ਸਰਬ ਹੁਣ ਸ਼ੁਰੂ ਕਰਨ ਲੱਗੇ। ਸਰਬ, ਅੱਜ ਮੈਂ ਪਰੌਂਠੀਆਂ ਤੇ ਚਾਹ ਬਣਾਈ ਹੈਗੀ ਹੈ ਤੇ ਆਪਣੇ ਪਹਿਲਾਂ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਆਪਣਾ ਨਾਸ਼ਤਾ ਅੱਜ ਤਿਆਰ ਆ ਜੀ, ਜਵੈਣ ਵਾਲੀਆਂ ਪਰੌਂਠੀਆਂ ਤੇ ਨਾਲ ਗਰਮਾ ਗਰਮ ਚਾਹ ਹੈਗੀ ਆ ਗਈ ਹੈ ਜੀ। ਤੇ ਆਪਾਂ ਹੁਣ ਪੀਵਾਂਗੇ ਚਾਹ। ਮਨਵੀਰ ਸੁੱਤੀ ਪਈ ਹੈ, ਦਿਖਾਤਾ ਸਰ ਪਹਿਲਾਂ ਦੱਸਤਾ।
ਹਾਂਜੀ, ਮਨਵੀਰ ਸੁੱਤੀ ਪਈ ਸਾਡੀ ਤੇ ਅਸੀਂ ਉਹਨੂੰ ਬਾਅਦ 'ਚ ਤੁਹਾਨੂੰ ਮਿਲਾਵਾਂਗੇ, ਹਜੇ ਨਹੀਂ ਬੁਲਾਉਣਾ ਵੀ ਬਹੁਤ ਖਤਰਨਾਕ ਕੰਮ ਹੈ।
ਪਹਿਲਾਂ ਰੂਮ ਦਾ ਖਲਾਰਾ ਵੀ ਦੇਖ ਲਓ ਇੱਕ ਮਿੰਟ।
ਤੇ ਹੁਣ ਮੈਂ ਰੂਮ ਦੀ ਆਪਾਂ ਤੁਹਾਨੂੰ ਦਿਖਾ ਦਈਏ ਕਿ ਇੱਧਰ ਦੇਖੋ ਸਾਡਾ ਰੂਮ ਜੀ। ਮੈਂ ਰਾਤੀ ਕੱਪੜੇ ਕੱਢੇ ਸੀ, ਮੈਂ ਚੱਲ ਹੋਰ ਕੱਪੜੇ ਸਰਦੀਆਂ ਵਾਲੇ ਕੱਢ ਲੈਂਦੀ ਹਾਂ ਤੇ ਥੋੜ੍ਹੇ ਜਿਹੇ ਪੈਕਿੰਗ ਕਰਨੀ ਵੀ ਹੈਗੀ ਆ, ਕਿਉਂਕਿ ਅਸੀਂ ਜਾਣਾ ਹੈਗਾ ਜੀ, ਮੈਂ ਮਨਵੀਰ ਕੌਰ ਨੇ ਜਾਣਾ ਅਸੀਂ ਨਾਨਕੇ ਘਰ, ਪਹਿਲੀ ਵਾਰ ਜਾਣਾ ਨਾਨਕੇ ਘਰ।
ਹਾਂਜੀ, ਤੇ ਆਪਾਂ ਹੁਣ ਜੀ ਜੀ
ਉਹ ਵੀ ਵਲੋਗ ਬਣਾਵਾਂਗੇ ਅਸੀਂ ਤੇ ਉਹ ਵੱਖਰਾ ਸਾਡਾ ਵਲੋਗ ਆਏਗਾ। ਮੈਂ ਥੋੜ੍ਹੀ ਪੈਕਿੰਗ ਪੁਕਿੰਗ ਕਰਨੀ ਸੀਗੀ। ਤੇ ਇੱਦਾਂ ਦੇਖੋ ਸਾਡੇ ਕਮਰੇ ਦਾ ਕੀ ਬਣਿਆ ਹੋਇਆ। ਇਹ ਸਾਰੀ ਸਾਡੀ ਮਿਹਰਬਾਨੀ ਹੈ ਕਿਹਦੀਆਂ ਜੀ? ਮਨਵੀਰ ਕੌਰ ਦੀ ਹੈ।
ਮਨਵੀਰ ਕੌਰ ਦੀਆਂ। ਚਲੋ ਦੋਸਤੋ, ਆਪਾਂ ਹੁਣ ਨਾਸ਼ਤਾ ਕਰ ਲਈਏ, ਨਾਸ਼ਤਾ ਕਰਕੇ ਫਿਰ ਮੈਂ ਤਿਆਰ ਹੋਣਾ ਤੇ ਫਿਰ ਮੈਂ ਜਾਣਾ ਹੁਸ਼ਿਆਰਪੁਰ ਨੂੰ ਵੀਡੀਓ ਬਣਾਉਣ ਵਾਸਤੇ। ਮਿਲਦੇ ਹਾਂ ਫਿਰ ਬਾਅਦ ਚੋਂ।
ਅਸੀਂ ਰੋਟੀ ਖਾ ਕੇ ਹਟੇ ਸੀਗੇ ਤੇ ਮੈਂ ਭਾਂਡੇ ਮਾਂਜ ਕੇ ਆਈ ਹਾਂ, ਅੰਦਰ ਆਈ ਹਾਂ ਤੇ ਮੈਂ ਕੱਪੜੇ ਸਾਂਭ ਲੈਂਦੀ ਹਾਂ, ਪਰ ਟਰੈਕਟਰਾਂ ਦੀ ਆਵਾਜ਼ ਆ ਗਈ। ਇੱਧਰ ਦੇਖੋ ਸਕਦੇ ਹੋ ਤੁਸੀਂ, ਇੱਧਰ ਦੇਖੋ। ਮਿਲੋ ਜੀ ਮਨਵੀਰ ਕੌਰ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਐਦਾਂ ਬੁਲਾਉਣੀ ਹੈ? ਹੈਂ? ਹਾਂਜੀ ਹਾਂਜੀ ਹਾਂਜੀ, ਇੱਧਰ ਇੱਧਰ ਇੱਧਰ, ਉੱਠੋ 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 ਉੱਠੋ। ਐ ਅੱਖਾਂ ਨਹੀਂ ਖੋਲਣੀਆਂ ਹਜੇ ਆਪਣੀਆਂ ਨੇ। ਲਓ ਜੀ, ਅਸੀਂ ਡਰਾਇੰਗ ਰੂਮ 'ਚ ਆ ਗਏ ਆ ਤੇ ਇਹਨਾਂ ਮੈਂ ਚਲ ਬਾਹਰ ਲੈ ਕੇ ਆਉਣੀ ਡਰਾਇੰਗ ਰੂਮ 'ਚ। ਚਾਦਰ ਦੇਖੋ ਜੀ, ਇਹਨੂੰ ਰੋਣ ਤੋਂ ਬਿਨਾਂ ਕੋਈ ਕੰਮ ਨਹੀਂ ਆਉਂਦਾ। ਇਹਨੂੰ ਰੋਣ ਤੋਂ ਬਿਨਾਂ ਕੋਈ ਕੰਮ ਆਉਂਦਾ ਤੈਨੂੰ? ਹੈਂ? ਮੈਂ ਨਾ ਇੱਕ ਨਾ ਨੋਟਿਸ ਕੀਤੀ ਗੱਲ ਮਨਵੀਰ ਤੇਰੀ। ਓਹ ਓਹ, ਬਸ ਬਸ, ਚਲੋ ਜੀ, ਇਹਨੂੰ ਭੁੱਖ ਲੱਗ ਗਈ ਆ ਜੀ, ਬਾਅਦ ਚ ਮਿਲਦੇ ਆ ਆਪਾਂ ਚੁੱਪ ਕਰਾ ਕੇ ਜੀ।
ਹੋ ਗਿਆ ਸ਼ੁਰੂ। ਲਓ ਜੀ, ਮਨਵੀਰ ਨੇ ਤਾਂ ਸ਼ਾਂਤੀ ਕਰ ਲਈ ਆ, ਹੁਣ ਵਾਸੀਆਂ ਮਾਰਦੀ ਪਈ ਆ।
ਓ
ਨੀਂਦ ਆ ਗਈ ਹੁਣ?
ਨਾ, ਨੀਂਦ ਨਹੀਂ ਆਉਣੀ ਹੁਣ, ਹੁਣ ਇਹਨੇ ਜਾਗਣਾ ਹੀ ਏ।
ਹਾਂ। ਲਓ ਜੀ ਦੋਸਤੋ, ਮੈਂ ਤੇ ਹੋ ਯਾਰ ਜੀ। ਲਓ ਜੀ, ਮੈਂ ਵੀ ਤਿਆਰ ਹੋ ਗਿਆ ਜਾਣ ਵਾਸਤੇ। ਆਪਾਂ ਬਿਲਕੁਲ ਰੈਡੀ ਹਾਂ, ਬੈਗ ਬੂਗ ਆਪਣਾ ਪੈਕ ਹੈ, ਸਭ ਕੁਝ ਤਿਆਰ ਹੈ। ਤੇ ਮਨਵੀਰ ਬਾਏ ਫਿਰ।
ਬਾਏ ਕਰ daddy ਜੀ, bye bye bye.
okay bye bye Manveer ਕਾਕਿਆ bye. ਚੱਲ ਠੀਕ ਆ, ਆਣ ਕੇ ਮਿਲਦਾ ਫਿਰ ਮੈਂ।
ਉਹ ਨਾਲ ਨਹੀਂ ਜਾਣਾ, ਨਾਲ ਨਹੀਂ ਜਾਣਾ, ਅੱਗੇ ਤੋਂ ਉੱਠਣ ਦੇ।
ਚਲੋ ਠੀਕ ਆ ਦੋਸਤ, ਮੈਂ ਜਾਇਆ ਵਾਂ ਹੁਸ਼ਿਆਰਪੁਰ ਫਿਰ। ਓਕੇ ਓਕੇ ਓਕੇ, ਬਾਏ।
ਓਕੇ ਓਕੇ, ਜਾਓ, ਲੇਟ ਬਹੁਤ ਹੋ ਜਾਂਦਾ ਫਿਰ, ਜਾਓ ਜਾਓ, Bye bye. ਚਲੋ ਜੀ, ਧਿਆਨ ਨਾਲ ਜਾਇਓ, ਠੀਕ ਹੈ ਨਾ ਜੀ। ਇੱਧਰ ਦੇਖੋ ਜੀ, ਰੋਣ ਲੱਗੀ ਤੂੰ? ਤੂੰ ਕਾਹਤੋਂ ਰੋਣ ਲੱਗੀ ਹੈ? ਹੂੰ, ਇੱਧਰ ਮੂੰਹ ਕਰ ਮੇਰੇ ਵਾਲੇ ਪਾਸੇ, ਇੱਧਰ ਦੇਖ। ਤੂੰ ਕੈਮਰੇ 'ਚ ਵੱਡੀ ਲੱਗਦੀ ਹੈਗੀ, ਉਹ ਤਾਂ ਪਿੱਡੀ ਜਿਹੀ ਲੱਗਦੀ ਬਿਲਕੁਲ ਨਿੱਕੀ ਜੀ। ਹੈਂ, ਇੱਧਰ ਤੁਹਾਨੂੰ ਦੱਸਦੀ ਹੈ, ਤੇਰਾ ਬਹੁਤ ਜ਼ਿਆਦਾ ਨਿੱਕੀ ਜਿਹੀ ਲੱਗਦੀ ਹੈਗੀ ਹੈ, ਸਿਰਫ ਕੈਮਰੇ 'ਚ ਵੱਡੀ ਲੱਗਦੀ ਹੈ, ਇਹ ਤਾਂ ਬਹੁਤ ਨਿੱਕੀ ਜਿਹੀ ਲੱਗਦੀ ਹੈ। ਨਾਨੀ ਅੰਮਾ ਆਏ ਸੀ, ਮਾਸੀ ਆਏ ਸੀ, ਤੇ ਉਹ ਵੇਖ ਕੇ ਇਹਨੂੰ ਫਿਰ ਹੈਰਾਨ ਹੋ ਗਏ ਹੈ ਨਾ। ਮਾਸੀ ਕਹਿੰਦੀ ਸੀ ਤਾਂ ਬਹੁਤ ਨਿੱਕਾ ਜਿਹਾ ਹੈ, ਤੇ ਇਹਦੇ ਫੋਟੋ ਵਿੱਚ ਤਾਂ ਵੱਡਾ ਵੱਡਾ ਲੱਗਦਾ ਸੀ, ਕੁਛ ਨਿੱਕਾ ਲੱਗਦਾ ਹੈ ਨਾ। ਫਿਰ ਆਪਾਂ ਵੀ ਜਾਵਾਂਗੇ ਉਹ ਨਾਨਕੇ ਘਰ, ਨਾਨੀ ਘਰ ਜਾਵਾਂਗੇ, ਨਾਨੂ ਕੋ ਜਾਵਾਂਗੇ, ਹੈ ਨਾ? ਹੈ ਨਾ ਮਨਵੀਰ? ਇਹ ਮਨਵੀਰ, ਕੀ ਹੋਇਆ? ਕੀ ਹੋਇਆ ਤੈਨੂੰ? ਲੈ ਲੈ ਲੈ, ਰੋਣ ਤੋਂ ਬਿਨਾਂ ਤੈਨੂੰ ਕੰਮ ਆਉਂਦਾ ਕੋਈ? ਕੰਮ ਆਉਂਦਾ ਰੋਣ ਤੋਂ ਬਿਨਾਂ? ਇੱਧਰ ਦੇਖ ਮਨਵੀਰ, ਤੇ ਰੋਣ ਤੋਂ ਬਿਨਾਂ ਕੋਈ ਕੰਮ ਆਉਂਦਾ? ਨਹੀਂ? ਚੱਲ ਸੋਣਾ ਹੁਣ, ਸੋਣਾ, ਸੌ ਜਾ। ਨਹੀਂ ਸੋਣਾ, ਰੋਣਾ ਹੈ? ਹੈਂ, ਰੋਣਾ? ਮੈਂ ਤਾਂ ਮਨਵੀਰ ਹੁਣ ਘਰ ਹੈਗੇ ਆ। ਮੰਮੀ, ਦਾਦੀ ਅੰਮਾ ਮਨਵੀਰ ਦੀ ਦੁਕਾਨ ਤੇ ਨੇ, ਦਾਦੂ ਸੁੱਤੇ ਪਏ ਨੇ। ਦਾਦੂ ਦੀ ਤਬੀਅਤ ਠੀਕ ਨਹੀਂ ਹੈਗੀ, ਦਾਦੂ ਸੁੱਤੇ ਪਏ ਆ ਤੇ ਮਨਵੀਰ ਸਾਡੀ ਜਾਗਦੀ ਪਈ ਹੈ, ਹਨਾ ਮਨਵੀਰ? ਆਪਾਂ ਕੰਮ ਕਰਨ ਥੋੜਾ ਥੋੜਾ ਮਨਵੀਰ, ਹੈ ਨਾ, ਘਰ ਦਾ ਵੀ। ਬੜੀ ਮੁਸ਼ਕਲ ਨਾਲ ਮਨਵੀਰ ਨੂੰ ਮੈਂ ਸਵਾਇਆ ਆ। ਉਹ ਬੜਾ ਜ਼ੋਰ ਲੱਗਾ ਇਹਨੂੰ ਸਵਾਉਣ ਲੱਗਿਆ ਵੀ, ਬੜਾ ਮੁਸ਼ਕਲ ਨਾਲ ਸਵਾਇਆ ਇਹਨੂੰ। ਤੇ ਜਿੰਨਾ ਟਾਈਮ ਲੰਮੇ ਪਈ ਹੈ, ਇੰਨਾ ਟਾਈਮ ਟਿਕੀ ਪਈ। ਦੇਖੋ, ਮੈਂ ਉੱਠਦੀ ਹਾਂ ਹੌਲੀ ਹੌਲੀ, ਹੌਲੀ ਹੌਲੀ ਉੱਠਦੀ ਹੈ ਤੇ ਲੱਗ ਗਿਆ ਤੇ ਥੋੜ੍ਹਾ ਮੋਟਾ ਕੰਮ ਕਾਰ ਕਰੀਏ, ਨਹੀਂ ਤੇ ਇਹਦੇ ਦੁਆਲੇ ਲੱਗੀ ਰਹਿੰਦੀ ਸਾਰਾ ਸਾਰਾ ਦਿਨ। ਤੋ ਮੈਂ ਤਾਂ ਹਜੇ ਗਈ ਹਾਂ ਸਵਾ ਕੇ ਇਹਨੂੰ, ਹਜੇ ਹੁਣੇ ਸਵਾ ਕੇ ਸਰਾਣੇ ਸਰੂਣੇ ਲਾ ਕੇ ਗਈ ਹਾਂ, ਰੋਟੀ ਪਾ ਕੇ ਦਿੱਤੀ ਬਸ ਡੈਡੀ ਨੂੰ ਮੈਂ, ਤੇ ਇਹ ਮੈਡਮ ਜੀ ਉੱਠ ਵੀ ਗਈ ਹੈ। ਹਾਂ ਹਾਂ ਹਾਂ, ਨਹੀਂ, ਆ ਜਾ ਆ ਜਾ ਆ ਜਾ। ਕੰਮ ਦੀ ਪਈ ਰਹਿੰਦੀ ਇਹ। ਮੈਂ ਜਿੰਨਾ ਟਾਈਮ ਇਹਦੇ ਕੋਲ ਮੈਂ ਲੰਮੇ ਪਈ ਸੀਗੀ, ਉਹਨਾਂ ਟਾਈਮ ਸੁੱਤੀ ਪਈ ਸੀਗੀ, ਉੱਠ ਕੇ ਗਈ ਆ ਤੇ ਲੋ ਜੀ, ਇਹ ਰੋਣ ਲੱਗ ਗਈ ਹੈ। ਆ ਦੇਖੋ, ਹੁਣ ਚੱਕ ਲਈ ਹੈ ਤੇ ਹੁਣ ਸੋਈ ਜਾਂਦੀ ਹੈ। ਆ ਦੇਖੋ, ਹੁਣ ਚੱਕ ਲਿਆ ਤੇ ਹੁਣ ਇਹ ਸੋਈ ਜਾਂਦੀ ਪਈ ਹੈ। ਇਹਨੂੰ ਚੱਕਣ ਵਾਸਤੇ ਤਾਂ ਕੋਈ ਵਿਹਲਾ ਬੰਦਾ ਚੱਕ ਕੇ ਰੱਖੇ ਇਹਨੂੰ, ਵੀ ਅਸੀਂ ਕੰਮ ਨਹੀਂ ਕਰਨੇ ਆਏ ਕੋਈ ਹੈ, ਤੈਨੂੰ ਚੱਕ ਕੇ ਬੈਠੇ ਰਹੀਏ ਇੱਦਾਂ। ਦੇਖੋ ਜੀ, ਡੈਡੀ ਨੂੰ ਰੋਟੀ ਪਾ ਕੇ ਦਿੱਤੀ, ਡੈਡੀ ਵਿੱਚ ਉੱਠਦੇ ਹੀ ਉੱਠੇ ਹੀ ਨਹੀਂ। ਡੈਡੀ ਨੂੰ ਕਹਿ ਕੇ ਗਈ ਹਾਂ, ਡੈਡੀ ਜੀ ਰੋਟੀ ਖਾ ਲਓ, ਤੇ ਰੋਟੀ ਮੈਂ ਉਹ ਰੱਖ ਗਈ ਹਾਂ, ਤੇ ਇਹ ਮੈਡਮ ਜੀ ਉੱਠ ਖੜੀ। ਤੇ ਡੈਡੀ ਉੱਠ ਕੇ ਰੋਟੀ ਖਾ ਲਓ। ਤੇ ਚਲੋ, ਓਏ ਹੋਏ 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 ਓਏ ਹੋਏ ਹੋਏ। ਚਲੋ ਜੀ ਦੋਸਤੋ, ਹੁਣ ਮੈਂ ਕੀ ਕਵਾਂ, ਸੁਣਾਵਾਂ ਜਾਂ ਕੀ ਕਰ? ਸਾਰਾ ਦਿਨ ਇੱਦਾਂ ਹੀ ਨਿਕਲਦਾ ਹੈਗਾ ਆ, ਸਾਰਾ ਦਿਨ ਇੱਦਾਂ ਹੀ ਨਿਕਲਦਾ ਹੈ ਨਾ। ਸਵਾ ਲਓ, ਰੋ ਲਓ, ਖਾ ਲਓ, ਪੀ ਲਓ, ਹੈ ਨਾ। ਆਹ ਵੇਖੋ ਜੀ ਕੀ ਕਰਦੀ ਪਈ। ਇਹ ਕਹਿੰਦੇ ਮੈਨੂੰ ਲੈ ਕੇ ਬੈਠੇ ਰਹੋ। ਜੀਭਾਂ ਕੱਢਦੀ ਹੁਣ।
ਮੈਂ ਦੇਖਦੀ ਹਾਂ ਵੀ ਤੈਨੂੰ ਵੀਡੀਓ ਤੋਂ ਬਹੁਤ ਵੱਡੀ ਵੱਡੀ ਲੱਗਦੀ ਹੈ, ਹੈਂ ਤੇ ਹੈ ਨਿੱਕੀ ਜਿਹੀ ਬਿਲਕੁਲ। ਚਲੋ ਹੁਣ ਨੀਂਦਰ ਵੀ ਆਉਣ ਲੱਗ ਪਈ। ਚੱਲ ਸੌ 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 ਸੌ, ਨਹੀਂ ਛੱਡ ਦਿੰਦੀ, ਸੌ ਜਾ ਸੌ ਜਾ। ਦੇਖੋ ਥੋੜ੍ਹਾ ਜਿਹਾ ਸਮਾਨ ਪੈਕ ਕੀਤਾ ਮੈਂ, ਠੀਕ ਹੈ ਜੀ। ਤੇ ਇਹ ਮੈਡਮ ਜੀ ਉੱਠੇ ਖੜੀ ਹੋਈ ਹੈਗੀ ਆ ਤੇ ਆਪਾਂ ਵੀ ਕਰਦੇ ਨਾ, ਬਸ ਆਪਾਂ ਇਹੀ ਕਹਿੰਦੇ ਆ ਕਿ ਨਿਆਣਾ ਸੌ ਜਾਵੇ, ਕਿ ਕਿੰਨਾ ਚਿਰ ਨਿਆਣਾ ਬੱਚਾ ਸੋਵੇ, ਹਨਾ। ਹੁਣ ਤਾਂ ਖੇਡਣਾ ਵੀ ਹੁੰਦਾ ਆ, ਇੱਦਾਂ ਖੇਡੀ ਜਾਵੇ ਨਾ ਕੋਲ ਠੀਕ ਹੈ, ਪਰ ਲੇਕਿਨ ਲੰਮੇ ਪਾਉਂਦੀ ਹਾਂ ਤਾਂ ਰੋਣ ਲੱਗ ਜਾਂਦੀ ਹੈ। ਆਹ ਵੇਖੋ ਜੀ, ਹੁਣ ਮੈਂ ਕਿੰਨਾ ਟਾਈਮ ਚੱਕ ਕੇ ਰੱਖਾਂ ਤੈਨੂੰ ਮਨਵੀਰ? ਇਹ ਮਨਵੀਰ, ਬਹੁਤ ਠੰਡ ਬਹੁਤ ਹੈ, ਠੰਡੀ ਬਹੁਤ ਹੈ, ਨਹੀਂ ਚੁੱਕਣਾ, ਬਾਹਾਂ ਨਾ ਇੱਦਾਂ ਕਰ ਮੇਰੇ ਵੱਲ ਪਾਸੇ। ਮਨਵੀਰ, ਓ ਮਨਵੀਰ, ਨੀਨੀ ਆਈ ਤਾਂ ਪੁੱਛ, ਸੌਂ ਜਾਓ ਸੌਂ ਜਾਓ। ਨੀਨੀ ਆਈ? ਹੋਰ ਨੀਨੀ ਆਈ ਸੀ? ਸੌਂ ਜਾਓ। ਇੱਧਰ ਮੂੰਹ ਕਰ ਮਨਵੀਰ, ਓ ਮਨਵੀਰ। ਦੇਖੋ ਜੀ, ਐਦਾਂ ਕਰਦੀ ਰੋਣ ਲੱਗ ਜਾਂਦੀ ਹੈ, ਠੀਕ ਹੈ ਨਾ। ਇਹਨੇ ਮੈਨੂੰ ਕੱਪੜੇ ਨਹੀਂ ਸਾਂਭਣ ਦੇਣ ਦੇ। ਬਸ ਤੇਰੇ ਮਨਵੀਰ ਡੈਡੀ ਆ ਜਾਣੇ ਸ਼ਾਮ ਤੱਕ, ਤੈਨੂੰ ਫੜ ਲੈਣਗੇ, ਹਨਾ? ਹਨਾ ਮਨਵੀਰ? ਲਓ ਜੀ, ਆਹੀ ਕੁਛ ਚੱਲਦਾ ਸਵੇਰ ਦਾ, ਅੱਜ ਇਹੀ ਕੁਛ ਚੱਲੀ ਜਾਂਦਾ ਪਿਆ। ਕਿਸ ਦੇ ਨਾਲ ਇੱਦਾਂ ਕੁਛ ਹੁੰਦਾ ਹੈਗਾ, ਉਹ ਮੈਨੂੰ ਕਮੈਂਟ ਬਾਕਸ ਦੱਸਿਓ ਵੀ ਪਲੀਜ਼। ਅੱਜ ਸਵੇਰ ਦਾ ਕੋਈ ਇੱਕ ਕੰਮ ਵੀ ਨਹੀਂ ਹੋਇਆ ਹੈਗਾ ਤੇ ਇਹਨੂੰ ਹੁਣ ਫਿਰ ਮੈਂ ਸਵਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਬਸ ਇਹਨੇ ਉੱਠ ਜਾਂਦੀ ਆ, ਮਾੜਾ ਜਿਹਾ ਨਾਲ ਲੰਮੇ ਪੈਂਦੀ ਉੱਠ ਸੋ ਜਾਂਦੀ, ਜਿਵੇਂ ਉੱਠਦੀ ਆ ਤੇ ਨਾਲ ਹੀ ਇਹ ਵੀ ਉੱਠ ਜਾ ਬਹਿ ਜਾਂਦੀ ਆ। ਅੱਜ ਬਹੁਤ ਤੰਗ ਕਰਦੀ ਪਈ ਇਹ। ਆਹ ਦੇਖੋ ਮਨਵੀਰ ਦੇ ਡੈਡੀ ਆ ਗਏ।
ਕੀ ਗੱਲ ਹੋਈ ਇਹਨੂੰ?
ਇਹ ਸਾਰਾ ਦਿਨ ਹੋ ਗਿਆ ਏਦਾਂ ਹੀ।
ਕਿਉਂ?
ਸਾਰਾ ਦਿਨ ਹੋ ਗਿਆ, ਸੁੱਤੀ ਸੀ ਨਾ ਕੱਲ ਦੁਪਹਿਰੇ।
ਹਾਂ।
ਰਾਤੀ ਵੀ ਸੌ ਲਿਆ ਸੀਗਾ, ਅੱਜ ਇਹਨੇ ਸੌਣਾ, ਮੈਨੂੰ ਪਤਾ ਤੰਗ ਕਰਨਾ ਹੀ ਕਰਨਾ ਅੱਜ ਇਹਨੇ।
ਹੂੰ। ਇੱਕ ਮਿੰਟ, ਮੈਂ ਫੜਦਾ ਆਣ ਕੇ।
ਆਹ ਸਾਰਾ ਦਿਨ ਏਦਾਂ ਹੀ ਕਰਦੀ ਪਈ ਹੈ। ਤੁਸੀਂ ਪਹਿਲਾਂ ਆਪਣਾ ਮੂੰਹ ਹੱਥ ਧੋ, ਫਿਰ ਫੜਿਓ ਉਹਨੇ, ਸੋਣਾ ਨਹੀਂ ਹੈਗਾ। ਹੁਣ ਵੱਜ ਗਏ, ਸ਼ਾਮਾਂ ਪੈ ਗਈਆਂ। ਤੇ ਹੁਣ ਇੱਕ ਵਾਰ ਰਾਤ ਨੂੰ ਦੀਦੀ ਕਹਿੰਦੇ ਸੀ, ਦੀਦੀ ਨਾਲ ਗੱਲ ਹੋਈ ਸੀਗੀ ਤੇ ਦੀਦੀ ਕਹਿੰਦੇ ਸੀ ਇਹਨੂੰ ਸਵਾਇਓ, 7 ਵਜੇ ਤੱਕ ਸਵਾਇਓ, ਟਿਕੀ ਰਹੇਗੀ।
ਹੂੰ। ਹੂੰ।
ਹੁਣ ਤੇਰੀ ਸੌਂ ਚਲੀ, 4 ਵਜੇ ਤੇਰੇ ਸੌਂ ਗਈ ਸੀਗੀ ਤੇ ਇੱਦਾਂ ਹੋਈ ਵੀ ਤੇਰੇ ਨੇ ਡਾਈਪਰ ਲਾ ਦਿੱਤਾ। ਮੈਂ ਤੇਰਾ ਡਾਈਪਰ ਲਾ ਕੇ ਨਿੱਘੀ ਹੋ ਕੇ ਸੌਂ ਜਾਊਗੀ।
ਹੂੰ।
ਡਾਈਪਰ ਤੁਹਾਨੂੰ ਪਤਾ ਵਿਚਾਰੀ ਦੇ ਵੱਡੇ ਡਾਈਪਰ ਇਹ ਵੀ ਵੱਡੇ ਲੱਗਦੇ ਪਏ ਇਹਨੂੰ।
ਹੂੰ।
ਜ਼ੀਰੋ ਸਾਈਜ਼, ਬਿਲਕੁਲ ਜ਼ੀਰੋ ਸਾਈਜ਼ ਹੈਗਾ, ਇਹ ਵੱਡਾ ਲੱਗਦਾ ਵਿਚਾਰੀ ਦੇ। ਤੇ ਫਿਰ ਹੁਣ ਇਸ ਕਰਕੇ ਉਹ ਫਿਰ ਸਾਈਡ ਤੋਂ ਬਾਥਰੂਮ ਲੀਕ ਹੋ ਗਿਆ, ਗਿੱਲਾ ਲੱਗਾ ਤੇ ਉੱਠ ਗਈ, ਰੋਣ ਲੱਗ ਗਈ, ਬਹੁਤ ਉੱਚੀ ਉੱਚੀ ਰੋਈ। ਫਿਰ ਮਸਾਂ ਹੀ ਚੁੱਪ ਕੀਤੀ ਹੁਣ, ਫਿਰ ਰੋਈ ਜਾਂਦੀ ਪਈ ਹੁਣ, ਹਨਾ। ਲਓ ਜੀ, ਸਾਡੀ ਮਨਵੀਰ ਹੁਣ ਮਸਾਂ ਹੀ ਸੁੱਤੀ ਹੈਗੀ ਹੈ। ਸ਼ਾਮ ਦੇ ਵੱਜ ਚੁੱਕੇ 6।
ਸਰਬ ਤੋਬਾ ਤੋਬਾ, ਤੁਸੀਂ ਅਜੇ ਆਏ, ਤੁਹਾਨੂੰ ਘੰਟਾ ਅਜੇ ਹੋਇਆ ਤੇ ਮੈਂ ਸਾਰਾ ਦਿਨ ਲੱਗੀ ਰਹੀ ਇਹਦੇ ਨਾਲ ਸਮਾਉਣ ਵਾਸਤੇ। ਹੁਣ 6 ਵਜੇ ਤੱਕ ਸੁੱਤੀ ਹੈ, ਸਾਰਾ ਦਿਨ ਜਿੰਨਾ ਸੁੱਤੀ ਨਹੀਂ ਹੈਗੀ ਸੀਗੀ। ਤੇ ਖਲਾਰਾ ਆਪਣਾ ਬਰਕਰਾਰ ਉੱਦਾਂ ਹੀ ਪਿਆ ਹੋਇਆ ਵਾ। ਥੋੜ੍ਹਾ ਜਿਹਾ ਪੈਕ ਕੀਤਾ ਸੀਗਾ ਜਦੋਂ ਸੁੱਤੀ ਸੀ ਮਾੜਾ ਜਿੰਨਾ। ਤੇ ਹੁਣ ਆਪਾਂ ਜਾਂਦੇ ਕਿਚਨ ਵਿੱਚ। ਕਿਚਨ 'ਚ ਮੈਂ ਬਣਾ ਰਹੀ ਸੀ, ਇੱਧਰ ਬਾਹਰ ਵੀ ਖਲਾਰਾ ਪਿਆ ਸਾਡੇ। ਹਾਂ ਦੇਖੋ ਜੀ, ਕਿਚਨ 'ਚ ਆਪਾਂ ਰੱਖ ਦਿੱਤੀ, ਉੱਪਰ ਪਤੀਲਾ ਰੱਖ ਦਿੱਤਾ ਹੋਇਆ। ਤੇ ਅੱਜ ਅਸੀਂ ਬਣਾਉਣਾ ਹੈਗਾ ਪਨੀਰ। ਦੁੱਧ ਖਰਾਬ ਹੋ ਗਿਆ ਸੀਗਾ ਤੇ ਫਿਰ ਅਸੀਂ ਪਨੀਰ ਉਹਦਾ ਕੱਢ ਲਿਆ ਸੀ। ਅੱਜ ਪਨੀਰ ਬਣਾਉਣਾ ਹੈਗਾ ਤੇ ਮੈਂ ਤੜਕਾ ਲਾਉਣ ਲੱਗੀ ਹਾਂ ਪਨੀਰ ਨੂੰ। ਤੇ ਤੇਲ ਗਰਮ ਹੋ ਚੁੱਕਾ, ਅਦਰਕ ਕੱਟ ਲਿਆ ਮੈਂ, ਮਸਾਲਾ ਵੀ ਸਾਰਾ ਤਿਆਰ ਕਰ ਲਿਆ ਤੇ ਪਨੀਰ ਬਣਾਵਾਂ ਮੈਂ ਜਲਦੀ ਜਲਦੀ। ਕਾਫੀ ਜ਼ਿਆਦਾ ਹਨੇਰਾ ਹੋ ਗਿਆ, ਪਤਾ ਨਹੀਂ ਕਦੋਂ ਉਹਨੇ ਉੱਠ ਜਾਣਾ ਵਾ। ਵੈਸੇ ਹੁਣ ਤਾਂ ਸੋਏਗੀ, ਰਾਤ ਨੂੰ ਉੱਠੇਗੀ।
ਮਨਵੀਰ ਸੁੱਤੀ ਦਾ ਆਪਾਂ ਲਾਹਾ ਲੈ ਲਿਆ, ਬਹੁਤ ਜ਼ਿਆਦਾ ਲਾਹਾ ਲੈ ਲਿਆ ਆਪਾਂ। ਤੇ ਤੁਸੀਂ ਥੋੜ੍ਹਾ ਕਮਰੇ ਦੀ ਆਪਣੀ ਕੰਡੀਸ਼ਨ ਦੇਖ ਲਓ ਹੁਣ ਮਾੜੀ ਜਿਹੀ ਚੈੱਕ ਕਰ ਲਓ। ਜਾਂ ਦੇਖੋ ਜੀ, ਬੈੱਡ ਵੀ ਖਾਲੀ ਹੋ ਗਿਆ, ਇੱਧਰ ਵੀ ਖਾਲੀ ਹੋ ਗਿਆ, ਬੈਗ ਵੀ ਪੈਕ ਕਰ ਲਿਆ।
ਇੱਧਰ ਬੈਗ ਪੈਕ ਵੀ ਕਰ ਲਿਆ ਮੈਂ।
ਤੇ
ਇਹ ਸਰਬ ਨੂੰ ਫੜ ਕੇ ਰੱਖਿਆ ਸੀਗਾ। ਚਲੋ ਇੰਨਾ ਬਹੁਤ ਹੋ ਗਿਆ, ਨਾਲੇ ਸਬਜ਼ੀ ਰੋਟੀ ਬਣ ਗਈ। ਮੈਨੂੰ ਤਾਂ ਇਹ ਵੀ ਸੀ ਸਬਜ਼ੀ ਕਦੋਂ ਬਣਾਉਣੀ ਹੈਗੀ, ਕਦੋਂ ਮੈਂ ਕਿਹਾ ਹੋਣਾ, ਕਦੋਂ ਨਹੀਂ ਹੋਣਾ। ਅਸੀਂ ਹੌਲੀ ਹੌਲੀ ਬੋਲਦੇ ਪਏ, ਉਹ ਨਾਲ ਦੇ ਕਮਰੇ 'ਚ ਪਤਾ ਨਹੀਂ ਕਦੋਂ ਉਹਨੇ ਉੱਠ ਜਾਣਾ,
ਸਾਡੀ ਆਵਾਜ਼ ਸੁਣ ਕੇ ਉੱਠਣਾ ਪਏ।
ਉੱਠਣਾ ਪਵੇ, ਉੱਠ ਜਾਣਾ ਉੱਦਾਂ।
ਹਾਂ।
ਚਲੋ ਆਪਾਂ ਇਸ ਵੀਡੀਓ the and ਕਰਨ, ਦੁੱਧ ਪੀਣੇ ਪਏ ਹੈਗੇ ਅਸੀਂ ਜੀ। ਆਪਾਂ ਵੀਡੀਓ ਤੇ ਐਂਡ ਕਰਨ ਚੱਲ ਲੱਗੇ, ਰਾਤ ਦਾ ਸਮਾਂ ਹੋ ਗਿਆ ਹੋਇਆ ਤੇ ਹੁਣ ਰਾਤ ਨੂੰ ਫੇਰ ਉੱਠ ਜਾਣਾ, ਫੇਰ ਆਪਾਂ ਜਾਗਰਣ ਵੀ ਕਰਨਾ ਹੈਗਾ।
ਹੂੰ।
ਚਲੋ ਜੀ, ਆਪਾਂ ਇੱਥੇ ਵੀਡੀਓ the and ਕਰਨ ਜਾ ਰਹੇ ਹਾਂ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰ ਦਿਓ।
ਤੇ ਪਹਿਲਾਂ ਆਪਾਂ ਸੁਨੇਹਾ ਦਿੰਦੇ ਨੇ ਸਿਰਫ ਆਪਾਂ ਆਪਣੀ ਵੀਡੀਓ ਵਿੱਚ ਹਮੇਸ਼ਾ ਹੀ।
ਜੀ ਜੀ, ਦੋ ਦੋ।
ਹਾਂਜੀ, ਜਿਹੜਾ ਦਿੰਦੇ ਆਪਾਂ ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ ਹੈਗਾ ਤੇ ਉਸ ਨੂੰ ਨੱਥ ਪਾਈ ਜਾਵੇ। ਤੇ ਇੱਕ ਆਪਾਂ ਸੁਨੇਹਾ ਹੋਰ ਦਿੰਦੇ ਹੁੰਦੇ ਹੈਗੇ ਜਿਹੜਾ ਜੀ, ਹਮੇਸ਼ਾ ਸਾਂਭ ਕੇ ਰੱਖੋ।
ਊੜਾ ਤੇ ਜੂੜਾ ਸਾਂਭ ਕੇ ਰੱਖੋ।
ਬੱਚਿਆਂ ਨਾਲ ਪੰਜਾਬੀ ਵਿੱਚ ਗੱਲ ਕਰਿਆ ਕਰੋ ਤੇ ਮਾਂ ਬੋਲੀ ਹਮੇਸ਼ਾ ਸਾਂਭ ਕੇ ਰੱਖੋ ਜੀ।
ਇੱਥੇ ਹੀ ਵੀਡੀਓ the and ਕਰਨ ਜਾ ਰਹੇ ਹੈਗੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।